ਸਕੂਲ ਸਰ ਮੈਂ ਸਰਪੰਚ ਸਿੰਘ ਪਟ ਜਟਾਂ ਕੱਲ ਫੋਨ ਦੇ ਆਧਾਰ ਤੇ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ ਜਿਸ ਤੋਂ ਪਤਾ ਲੱਗਿਆ ਕਿ ਮੇਰੇ ਪਿੰਡ ਦਾ ਨੌਜਵਾਨ ਪ੍ਰਦੀਪ ਸਿੰਘ ਪੁੱਤਰ ਸਲਖਣ ਸਿੰਘ ਨਹਿਰ ਚ ਅੰਗਰ ਚੁਕਿਆ ਆ ਕਾਰਨ ਹਾਲੇ ਸਪਸ਼ਟ ਨਹੀਂ ਹੋਏ ਉਹ ਤਫਤੀਸ਼ ਦਾ ਵਿਸ਼ਾ ਆ ਅੱਜ ਪਿੰਡ ਦੇ ਮੋਦਵਾਰ ਔਰ ਮੈਂਬਰ ਪੰਚਾਇਤ ਪੁਲਿਸ ਡਿਪਾਰਟਮੈਂਟ ਮੌਕੇ ਤੇ ਆ ਕੇ ਬੋਡੀ ਨਹਿਰ ਦੇ ਵਿੱਚ ਰਿਕਵਰ ਕਰ ਹੋਈ ਹੈ ਇਹਨਾਂ ਦਾ ਤਫਤੀਸ਼ ਕਰਨ ਤੋਂ ਬਾਅਦ ਜੋ ਵੀ ਵਿਸ਼ਾ ਸਾਹਮਣੇ ਆਉਂਦਾ ਹੈ ਬਣਦੀ ਕਾਰਵਾਈ ਕੀਤੀ ਜਾਏਗੀ ਪਰਿਵਾਰ ਜੋ ਵੀ ਇਹਨਾਂ ਦੇ ਬਾਰੇ ਮੰਗ ਕਰਨਗੇ ਪੁਸੇਦਾਰਤਕਾਰ ਵੀ ਹੋ ਗਈ। ਸੁਮਨ ਸਾਹਿਬ ਦੱਸੇ ਜਾ ਰਹੇ ਕਿ ਉਹ ਮੇਰਾ ਭਰਾ ਨਾਲ ਸੀਗਾ ਲੱਗਿਆ ਪਤਾ ਕਾਰਨ ਦਾ ਕੀ ਕਾਰਨ ਹੈ ਇੱਧਰ ਕੀ ਕਰਨ ਆਏ ਸੀਗੇ। ਜੀ ਉਹਨਾਂ ਦੇ ਬ੍ਰਦਰ ਨਾਲ ਸੀ ਪਰ ਕਾਰਨ ਹਾਲੇ ਸਪਸ਼ਟ ਨਹੀਂ ਹੈ। ਹੁਣ ਦੂਜੇ ਭਰਾ ਕੱਲ ਤੇ ਹਸਪੀਟਲ ਪਿੰਡ ਦੇ ਮੈਂਬਰ ਪੰਚਾਇਤ ਉਹ ਬਾਕੀ ਸਾਥੀਆਂ ਨੇ ਹਸਪੀਟਲ ਉਹਨਾਂ ਨੂੰ ਦਾਖਲ ਕਰਵਾ ਦਿੱਤਾ ਸੀ। ਹੁਣ ਉਹ ਸਟੇਬਲ ਹੈਗੇ ਨੇ। ਉਹ ਜੋ ਵੀ ਬਿਆਨ ਦਿੰਦੇ ਨੇ ਜਿਆਦਾ ਕਾਰਨਾਂ ਦਾ ਉਹਨਾਂ ਨੂੰ ਪਤਾ ਲੱਗ ਸਕਿਆ ਕੱਲ ਕੀ ਕਾਰਨ ਬਣੇ ਜਿਸ ਕਰਕੇ ਘਟਨਾ ਵਾਪਰੀ ਹੈ। ਸਰਪੰਚ ਸਾਹਿਬ ਕਿ ਹੋਏ ਬੋਡੀ ਲੱਭੀ ਕਿੱਥੋਂ ਇਹ? ਇਹ ਸਰ ਸੌੜਾ ਗੰਡੀ ਦੀ ਨਹਿਰ ਦੇ ਵਿੱਚੋਂ ਬੋਡੀ ਮਿਲੀ ਹੈ। ਤੁਹਾਡਾ ਪਰਿਵਾਰ ਪਹੁੰਚ ਚੁੱਕਿਆ ਹੈ ਪਰਿਵਾਰ ਸਰ ਮਦਰ ਉਹਨਾਂ ਦੇ ਉਹਨਾਂ ਦੇ ਜੋ ਪਰਿਵਾਰਕ ਮੈਂਬਰ ਹੈਗੇ ਨੇ ਨਾਲ ਤਾਇਆ ਜੀ ਜਾਂ ਬਾਕੀ ਪਰਿਵਾਰਕ ਮੈਂਬਰ ਮਹੱਲੇ ਦੇ ਆਏ ਨੇ ਮਦਰ ਉਹਨਾਂ ਦੇ ਜੋ ਦੂਸਰਾ ਬ੍ਰਦਰ ਹਸਪਤਲ ਦਾਖਲ ਹੈ ਉਹਨਾਂ ਦੇ ਨਾਲ ਹਸਪਤਲ ਨੇ ਅਗਲੀ ਕਾਰਵਾਈ ਕੀ ਹੋਈ ਅਗਲੀ ਜੋ ਵੀ ਪਰਿਵਾਰ ਦੇ ਕਰਨ ਸਾਹਮਣੇ ਆਉਂਦੇ ਨੇ ਪਰਿਵਾਰ ਦੇ ਕਾਨੂੰਨ ਮੁਤਾਬਕ ਬੰਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ ਆ ਸਰ ਇੱਕ ਨਿਆਰ ਚੋੜ ਦੇ ਡੈਡ ਬੋਡੀ ਮਿਲੀ ਹੈ ਕੀ ਮਾਮਲਾ ਕੀ ਹੈ ਸਾਨੂੰ ਇਤਲਾਹ ਮਿਲੀ ਸੀ ਵੀ ਸਵੇਰੇ ਕੋਈ ਡੈਡ ਬੋਡੀ ਪਾਣੀ ਚ ਤੈਰ ਰਹੀ ਆ ਉਹ ਆਣ ਕੇ ਸੀ ਇੱਥੇ ਆਏ ਆ ਡੈਡ ਬੈਡੀ ਨੂੰ ਬਾਹਰ ਕਢਾਇਆ ਹੈ ਇਹ ਡੈੱਡ ਬੋਡੀ ਹੈਗੀ ਉਹ ਪ੍ਰਦੀਪ ਸਿੰਘ ਸਨ ਉਹ ਸੁਲੱਖਣ ਸਿੰਘ ਸਿੰਘਪੁਰ ਜਟਾਂ ਦਾ ਰਹਿਣ ਵਾਲਾ ਹੈ ਉਮਰੇ ਦੀ ਕਰੀਬ 22 ਸਾਲ ਆ ਇਹ ਪਤਾ ਲੱਗਾ ਵੀ ਕਿਤੇ ਇਹਦਾ ਪੈਰ ਸਲਿੱਪ ਹੋਇਆ ਹੁਣ ਇਹਦੇ ਘਰ ਦੇ ਆਉਂਦੇ ਆ ਤੇ ਇਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਦਾ ਬਿਆਨ ਲਿਖ ਕੇ ਜੋ ਵੀ ਅਗਲੀ ਕਾਰਵਾਈ ਹੋਊਗੀ ਹੁਣ ਚੱਲਿਆਂ ਦੀ ਚੋਗੀ ਕਾਰਨ ਲੱਗੇ ਪਤਾ ਕਾਰਨ ਦੀ ਸੀ ਕਾਰਨ ਹੁਣ ਪਤਾ ਕਰਦੇ ਆਲੇ ਦੁਆਲੇ ਤੋਂ ਜੀ ਤਵਰੀਸ਼ ਕਰਦੇ ਆ ਡੈੱਡ ਬੋਡੀ ਨੂੰ ਜਿਹੜਾ ਸਿਵਲ ਹਸਪੀਟਲ ਮਕੇਰੀਆਂ ਭੇਜਤਾ ਆ ਪੋਸਟਮਾਰਟਮ ਲਈ ਬਾਕੀ ਵਾਰਸ਼ਾਂ ਦੇ ਆਉਂਦੇ ਆਪਾਂ ਜਿਵੇਂ ਹੈ ਉਹ ਬਿਆਨ ਦੇਣਗੇ ਉਹਦੇ ਅਕੋਰਡਿੰਗਲੀ ਕਾਰਵਾਈ ਕੀਤੀ